ਲਓ ਬਾਈ ਜੀ, himachal ਦੇ ਵਿੱਚ ਸੀ ਕਹਿੰਦੇ ਜਿਸ ਬੰਦੇ ਨੂੰ ਕੋਈ ਵੀ ਜਾਣਕਾਰੀ ਹੋਵੇ ਨਾ, ਉਹ ਬੰਦਾ ਕੋਈ ਨਾ ਕੋਈ ਚੀਜ਼ ਚੋਂ ਕੋਈ ਨਾ ਕੋਈ ਚੀਜ਼ ਲੱਭੇ ਲੈਂਦਾ। ਤੇ ਆ ਅਸੀਂ ਰੁਕੇ ਸੀਗੇ, ਉਹ ਦਰਖਤ ਦੀ ਵੀਡੀਓ ਬਣਾਈ ਸੀ ਕਿ ਇੱਥੇ ਸਰਕਾਰ ਨੇ ਉਹ ਦਰਖਤ ਨਹੀਂ ਪੱਟਿਆ, ਗੱਡੀਆਂ ਸਾਈਡ ਚੋਂ ਲੰਘਦੀਆਂ ਨੇ, ਸੜਕ ਬਣਾਤੀ ਪਰ ਦਰਖਤ ਨਹੀਂ ਪੱਟਿਆ। ਪਰ ਆਹ ਬਾਈ ਆ ਮਨੂ, ਇਹਨੇ ਆ ਜੜੀ ਬੂਟੀ ਦੇਖੀ, ਕਹਿੰਦਾ ਇਹ ਬੜੇ ਕੰਮ ਦੀ ਆ। ਹਾਂਜੀ ਵੀਰੇ, ਕੀ ਕੰਮ ਆ ਇਸ ਬੂਟੀ ਦਾ?
ਇਹ ਵੀਰੇ ਜਿਵੇਂ ਬੱਚਿਆਂ ਦੇ, ਆਪਣੇ ਛੋਟੇ ਬੱਚੇ ਨਹੀਂ ਹੁੰਦੇ ਜਿਹੜੇ ਘਰ 'ਚ, ਉਹ ਜਿਵੇਂ ਮਿੱਟੀ ਵਗੈਰਾ ਖਾਂਦੇ ਆ ਹਨਾ, ਤੇ ਉਹਨਾਂ ਦੇ ਨਾ ਕੀਟਾਣੂ ਪੈ ਜਾਂਦੇ ਆ, ਮਾਊ ਪੈ ਜਾਂਦੇ ਆ ਪੇਟ 'ਚ, ਉਹ ਫਿਰ ਬਹੁਤ ਤੰਗ ਕਰਦੇ ਆ ਬੱਚੇ ਨੂੰ।
ਹੂੰ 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 ਹੂੰ
ਆਪਾਂ ਡਾਕਟਰਾਂ ਦੇ ਦਵਾਈਆਂ ਲੈ ਲੈ ਕੇ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ, ਉਹ ਆਰਾਮ ਨਹੀਂ ਆਉਂਦਾ। ਇਹ ਜਿਹੜੀ ਬੂਟੀ ਆ ਨਾ, ਇਹ ਹੁਣ ਤਾਂ ਪੰਜਾਬ 'ਚ ਹੁੰਦੀ ਨਹੀਂ, ਇਹ ਤਾਂ ਬਹੁਤ ਘੱਟ ਹੁੰਦੀ ਆ, ਪੰਜਾਬ 'ਚ ਮਿਲਦੀ ਨਹੀਂ ਇਹ ਬੂਟੀ।
ਅੱਛਾ।
ਕਿਤੇ ਕਿਤੇ ਹੁੰਦੀ ਆ ਪੰਜਾਬ 'ਚ, ਹੁਣ ਤਾਂ ਬਿਰਲੀ ਹੁੰਦੀ ਆ। ਇਹ himachal 'ਚ ਮੈਂ ਦੇਖਿਆ, ਇਹ ਢੀਂਡਰੇ ਕਹਿੰਦੇ ਆ ਇਹਨਾਂ ਨੂੰ, ਢੀਂਡਰੇ, ਪੀਲੇ ਰੰਗ ਦੇ।
ਢੀਂਡਰੇ?
ਹਾਂ, ਆਹ ਦੇਖ ਲੱਗੇ ਹੋਏ ਆ ਢੀਂਡਰੇ, ਆਹ ਲੱਗਿਆ ਹੋਇਆ ਦੇਖਾ, ਮੈਂ ਤੋੜ ਕੇ ਦਿਖਾਣਾ ਤੁਹਾਨੂੰ ਢੀਂਡਰਾ।
ਅੱਛਾ ਅੱਛਾ
ਆਹ ਦੇਖ, ਇਹ ਕੰਡੇ ਵੀ ਲੱਗੇ ਹੋਏ ਨੇ ਇਹਦੇ, ਕੰਡੇ ਵਾਲੀ ਹੁੰਦੀ ਆ ਇਹ ਬੂਟੀ।
ਅੱਛਾ, ਇਹਦੇ ਨਾਲ ਮਾਊ ਮੂੰਹ ਖਤਮ।
ਇਹਦਾ ਜਿਹੜਾ ਫਲ ਆ ਨਾ, ਇਹ ਜਿਹੜਾ ਫਲ ਆ, ਅੱਗ ਦੇ ਉੱਤੇ ਕੋਈ ਝੱਕਰਾ ਲੈ ਕੇ ਨਾ ਖਾਲੀ ਝੱਕਰੇ ਦੇ ਵਿੱਚ ਅੱਗ ਪਾ ਕੇ ਅੱਗ ਦੇ ਉੱਪਰ ਇਹਨੂੰ ਢੀਂਡਰੇ ਦੇ ਫਲ ਆ ਜਿਹੜਾ ਇਹਨੂੰ ਗੇਰ ਦੇਵੇ।
ਹੂੰ ਹੂੰ ਅੱਛਾ।
ਇਹਦਾ ਜਿਹੜਾ ਧੂੰਆਂ ਨਾ, ਇਹਦਾ ਧੂੰਆਂ ਜਿਹੜਾ ਬੱਚਾ ਨੰਗਾ ਕਰਕੇ ਉਹਦੇ ਝੱਕਰੇ ਦੇ ਉੱਤੇ ਬਿਠਾ ਦੋ, ਜਿਹੜੇ ਇਹਦੇ ਮਾਊ ਮੂੰਹ ਆ ਨਾ ਬੱਚੇ ਦੇ ਕੀਟਾਣੂ ਸਾਰੇ ਨਿਕਲ ਜਾਣੇ ਆ।
ਹੂੰ
ਆਹ ਦੇਖੋ ਇਹ ਫਲ ਆ, ਇਹਨੂੰ ਕਹਿੰਦੇ ਆ ਢੀਂਡਰਾ।
ਅੱਛਾ, ਢੀਂਡਰਾ।
ਢੀਂਡਰਾ ਆਪਣਾ ਤਾਂ ਪੰਜਾਬੀ 'ਚ ਢੀਂਡਰਾ ਕਹਿੰਦੇ ਆ, ਬਾਕੀ ਅਲੱਗ-ਅਲੱਗ ਲੈਂਗੁਏਜ ਆ, ਜਾਂ ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਇਹਨੂੰ।
ਅੱਛਾ,
ਆਪਣਾ ਪੰਜਾਬ ਦੇ ਵਿੱਚ ਤਾਂ ਇਹਨੂੰ ਢੀਂਡਰਾ ਹੀ ਕਹਿੰਦੇ ਆ ਬਈ।
ਢੀਂਡਰਾ ਕਹਿੰਦੇ ਨੇ।
ਹਾਂ, ਢੀਂਡਰਾ ਕਹਿੰਦੇ।
ਇਹਨੂੰ ਖਾ ਵੀ ਸਕਦੇ ਆ?
ਇਹ ਜ਼ਹਿਰ ਆ ਬਾਈ, ਇਹਨੂੰ ਖਾਏਗਾ ਕਿਵੇਂ ਤੂੰ?
ਅੱਛਾ,
ਇਹ ਕੌੜਾ ਜ਼ਹਿਰ ਆ ਇਹ।
ਇਹ ਫਿਰ ਕਿਵੇਂ ਧੂੰਆਂ ਕਰ ਦਿੰਦੇ ਆ ਬੱਚੇ ਦਾ?
ਧੂੰਆਂ ਪਤਾ ਕੀ ਆ, ਜਿਹੜੇ ਕੀਟਾਣੂ ਨੇ ਨਾ ਉਹ ਧੂੰਏ ਨਾਲ ਬਾਹਰ ਆ ਜਾਂਦੇ ਆ।
ਅੱਛਾ।
ਹਾਂ, ਫਿਰ ਉਹ ਬਾਹਰ ਨਿਕਲ ਜਾਂਦੇ ਆ, ਅੱਗ ਦੇ ਉੱਤੇ ਹੀ ਸੜ ਜਾਂਦੇ ਆ ਉਹ।
ਹੂੰ
ਇਹ ਬਸ ਦੋ ਤਿੰਨ ਗੇਰ ਲਓ ਤੁਸੀਂ, ਸਾਫ਼ ਹੋ ਜਾਣੇ ਆ, ਮੁੜ ਕੇ ਲੋੜ ਹੀ ਨਹੀਂ ਪੈਣੀ ਹੈਗੀ।
ਹੂੰ ਅੱਛਾ ਜੀ। ਲਓ ਮਿੱਤਰੋ, ਜੇ ਤੁਹਾਨੂੰ ਇਹ ਜਾਣਕਾਰੀ ਪਹਿਲਾਂ ਸੀ, ਜੇ ਤੁਸੀਂ ਕਦੇ ਬੱਚਿਆਂ ਦੇ ਹਨਾ ਇਹ ਮਾਊ ਮੂੰਹ ਵਗੈਰਾ ਕਢਾਏ ਨੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਦੱਸਿਓ ਵੀ ਇਹ ਕੰਮ ਦੀ ਚੀਜ਼ ਹੈਗੀ ਹੈ ਨਹੀਂ, ਕਿਉਂਕਿ ਜਿਸ ਬੰਦੇ ਨੂੰ ਜਾਣਕਾਰੀ ਹੁੰਦੀ ਆ ਉਹ ਕੋਈ ਨਾ ਕੋਈ ਤਾਂ ਚੀਜ਼ ਲੱਭ ਹੀ ਲੈਂਦਾ ਕਿਸੇ ਵੀ ਏਰੀਏ 'ਚ ਆ ਕੇ।
ਕਣੀਆਂ ਲੱਗੀਆਂ ਰਾਣ।
ਤਾਂ ਵੀਡੀਓ ਨੂੰ ਬਾਈ ਜੀ ਸ਼ੇਅਰ ਕਰਿਓ ਜੀ, ਤਾਂ ਕਿ ਵੀਡੀਓ ਹਰ ਇੱਕ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ।